ਦੁਨੀਆ ਭਰ ਵਿੱਚ ਵਸਦੀ ਸਿੱਖ ਕੌਮ ਨੂੰ ਤੇ ਉਹਨਾਂ ਹੋਰ ਭਾਈਚਾਰਿਆਂ ਨੂੰ ਦਰਜਾ ਬਦਰਜਾ ਪਿਆਰ, ਸਤਿਕਾਰ ਅਤੇ ਦੁਆ ਸਲਾਮ ਕਰਦੇ ਹਾਂ। ਸਭ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ, ਨੌਜਵਾਨਾਂ, ਬੱਚਿਆਂ ਨੂੰ ਗੁਰੂ ਦਸਮ ਪਿਤਾ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਹੈ ਕਿ ਜੇ ਸਿੱਖ ਕੌਮ ਸਾਰੀਆਂ ਸਮੱਸਿਆਵਾਂ ਤੋਂ ਮੁਕਤੀ ਚਾਹੁੰਦੀ ਹੈ ਤਾਂ ਉਹ ਰਾਜ ਤੋਂ ਬਗੈਰ, ਖਾਲਸਾ ਰਾਜ ਤੋਂ ਬਗੈਰ ਸੰਭਵ ਨਹੀਂ। ਜਿਹੜੇ ਔਰ ਜਿੰਨੇ ਵੀ ਭੈਣ ਭਰਾ ਇਹ ਚਾਹੁੰਦੇ ਹਨ ਕਿ ਖਾਲਸਾ ਰਾਜ ਦੀ ਸਥਾਪਤੀ ਹੋਵੇ, ਖਾਲਿਸਤਾਨ ਦੀ ਸਥਾਪਤੀ ਹੋਵੇ, ਜੋ ਇਸ ਭਾਰਤੀ ਨਿਜ਼ਾਮ ਤੋਂ ਖਹਿੜਾ ਛਡਾਉਣਾ ਚਾਹੁੰਦੇ ਹਨ, ਜੋ ਖਾਲਸਾ ਰਾਜ ਜਾਂ ਖਾਲਿਸਤਾਨ ਨੂੰ ਪਿਆਰ ਕਰਦੇ ਹਨ, ਉਹਨਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਉਹ ਸਵੇਰੇ ਇੱਕ ਜਪਜੀ ਸਾਹਿਬ ਦਾ ਪਾਠ ਕਰਿਆ ਕਰਨ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰਕੇ ਕੌਮ ਦੀ ਆਜ਼ਾਦੀ ਲਈ ਗੁਰੂ ਸਾਹਿਬ ਅੱਗੇ ਅਰਦਾਸ ਕਰਿਆ ਕਰਨ। ਜਿਹੜੇ ਦੋਵਾਂ ਵੇਲਿਆਂ ਦੇ ਨਿਤਨੇਮੀ ਹਨ, ਉਹ ਘੱਟੋ ਘੱਟ ਜਪਜੀ ਸਾਹਿਬ ਦਾ ਇੱਕ ਵਾਧੂ ਪਾਠ ਸਵੇਰੇ ਕਰਨ ਅਤੇ ਕੌਮ ਦੀ ਆਜ਼ਾਦੀ ਲਈ ਗੁਰੂ ਸਾਹਿਬ ਅੱਗੇ ਆਪਣਾ ਬੇਨਤੀ ਪੱਤਰ ਪੇਸ਼ ਕਰਨ। ਸਿੱਖ ਵੱਲੋਂ ਅਰਦਾਸ ਕਰਨੀ ਸਤਿਗੁਰਾਂ ਦੇ ਅੱਗੇ ਐਪਲੀਕੇਸ਼ਨ ਫਾਰਮ ਭਰਨਾ ਹੈ। ਸੰਸਾਰ ਦੀ ਮਾਮੂਲੀ ਨੌਕਰੀ ਵੀ ਲੈਣੀ ਹੋਵੇ ਤਾਂ ਐਪਲੀਕੇਸ਼ਨ ਫਾਰਮ ਭਰਨਾ ਪੈਂਦਾ ਹੈ। ਇਹ ਵਿਧਾਨਕ ਨੈਤਿਕਤਾ ਹੈ, ਇਹ ਇੱਕ ਪ੍ਰੋਟੋਕੋਲ ਹੈ। ਸੋ ਉਸ ਬੇਨਤੀ ਨੂੰ ਸਵੀਕਾਰ ਕਰਿਓ ਜੀ। ਜੇ ਰਾਜ ਮੰਗਣ ਦਾ ਹੱਕ ਅਤੇ ਰਾਜ ਕਰਨ ਦਾ ਹੱਕ ਹਿੰਦੂਆਂ ਕੋਲ ਵੀ ਹੈ, ਮੁਸਲਮਾਨਾਂ ਕੋਲ ਵੀ ਹੈ, ਈਸਾਈਆਂ ਕੋਲ ਵੀ ਹੈ, ਬੋਧੀਆਂ ਕੋਲ ਵੀ ਹੈ, ਤਾਂ ਇਹ ਸਿੱਖਾਂ ਦਾ ਹੱਕ ਕੌਣ ਖੋਹ ਸਕਦਾ? ਜੇ ਰਾਜ ਮੰਗਣਾ ਅੱਤਵਾਦ ਹੈ ਜਾਂ ਵੱਖਵਾਦ ਹੈ, ਫਿਰ ਜਿਹੜੀਆਂ ਸਰਕਾਰਾਂ ਇਹ ਲੇਬਲ ਲਾਉਂਦੀਆਂ ਹਨ ਉਹ ਤਾਂ ਪਹਿਲਾਂ ਹੀ ਰਾਜ ਕਰਨ ਲੱਗੀਆਂ ਨੇ। ਇਸ ਦਾ ਮਤਲਬ ਤੁਸੀਂ ਵੱਡੇ ਅੱਤਵਾਦੀ ਹੋ, ਤੁਸੀਂ ਵੱਡੇ ਵੱਖਵਾਦੀ ਹੋ। ਸੂਰਜ ਵੀ ਜਦ ਅਸਮਾਨ ਵਿੱਚੋਂ ਆਪਣੀਆਂ ਕਿਰਨਾਂ ਸਿੱਟਦਾ ਤਾਂ ਸਾਰਿਆਂ ਲਈ ਬਰਾਬਰ ਸਿੱਟਦਾ ਹੈ। ਜਦ ਅਸਮਾਨ ਦੇ ਵਿੱਚੋਂ ਬਾਰਿਸ਼ ਡਿੱਗਦੀ ਹੈ, ਮੀਂਹ ਪੈਂਦਾ ਹੈ, ਉਹ ਸਾਰਿਆਂ ਲਈ ਬਰਾਬਰ ਹੈ। ਵਗਦੀਆਂ ਹੋਈਆਂ ਬਾਹਰਲੀਆਂ ਹਵਾਵਾਂ ਰਾਜੇ ਤੇ ਰੰਕ ਲਈ ਬਰਾਬਰ ਹਨ। ਜੇ ਇੱਕ ਧਿਰ ਰਾਜ ਕਰਦੀ ਹੈ, ਉਹ ਅੱਤਵਾਦੀ ਨਹੀਂ, ਤਾਂ ਦੂਸਰੀ ਧਿਰ ਰਾਜ ਮੰਗਣ ਤੇ ਅੱਤਵਾਦੀ ਕਿਵੇਂ ਹੋ ਗਈ? ਜੇ ਇੱਕ ਧਿਰ ਰਾਜ ਕਰ ਰਹੀ ਹੈ ਤਾਂ ਉਹ ਵੱਖਵਾਦੀ ਨਹੀਂ, ਤਾਂ ਇੱਕ ਰਾਜ ਮੰਗਣ ਵਾਲੀ ਧਿਰ ਵੱਖਵਾਦੀ ਕਿਵੇਂ ਹੋ ਗਈ? ਕੀ ਸਿੱਖ ਕੋਈ ਚੰਦਰਮਾ ਦੇ ਉੱਤੇ ਰਾਜ ਵੱਖਰਾ ਬਣਾਉਣਾ ਚਾਹੁੰਦੇ ਆ, ਕੋਈ ਇਸ ਧਰਤੀ ਤੋਂ ਅਲੱਗ ਹੋਣ ਲੱਗੇ ਨੇ ਕਿ ਵੱਖਵਾਦੀ ਹੈ? ਕੀ ਸਿੱਖ ਕਿਤੇ ਮੰਗਲ ਗ੍ਰਹਿ ਦੇ ਉੱਤੇ ਜਾ ਕੇ ਉੱਥੇ ਰਾਜ ਸਥਾਪਿਤ ਕਰਨ ਲੱਗੇ ਨੇ ਕਿ ਧਰਤੀ ਨਾਲੋਂ ਅਲੱਗ ਹੋ ਗਏ, ਇਸ ਕਰਕੇ ਵੱਖਵਾਦੀ ਹੈ? ਮੇਰਾ ਦੱਸਣ ਦਾ ਸਿਰਫ ਮਕਸਦ ਹੈ ਸਾਡੇ ਲੋਕਾਂ ਨੂੰ, ਸਾਡੀ ਸੰਗਤ ਨੂੰ, ਕਿ ਇਹਨਾਂ ਝੂਠੇ ਪ੍ਰੋਪੇਗੰਡਿਆਂ ਤੋਂ ਡਰਿਆ ਨਾ ਕਰੋ। ਜਿਹੜੇ ਕਹਿਣ ਉਹਨਾਂ ਦੀ ਗੱਲ ਉਹਨਾਂ ਦੇ ਮੂੰਹ ਤੇ ਵਗਾਹ ਕੇ ਪਿੱਛੇ ਨੂੰ ਮਾਰਿਆ ਕਰੋ। ਗੁਰੂ ਨਾਨਕ ਸਾਹਿਬ ਨੇ ਕਿਹਾ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਸਿਰਫ ਇਹਨਾਂ ਚੈਨਲਾਂ ਨੂੰ ਸੁਣਨਾ ਨਹੀਂ, ਸੁਣਨ ਤੋਂ ਬਾਅਦ ਅਸੀਂ ਆਪਣੇ ਤੌਰ ਤੇ ਵਿਚਾਰ ਕਰਕੇ ਇਸ ਦਾ ਜਵਾਬ ਵੀ ਦੇਣਾ ਹੈ। ਕਿਛ ਕਹੀਐ, ਬੋਲ ਕੇ ਜਵਾਬ ਦੇਣਾ ਹੈ। ਇਹ ਹਰੇਕ ਵਿਅਕਤੀ ਦਾ ਜਮਹੂਰੀ ਤੇ ਮੌਲਿਕ ਹੱਕ ਹੈ। ਮੌਲਿਕ ਹੱਕ ਦੀ ਸੰਖੇਪ ਵਿਆਖਿਆ ਇਹ ਹੈ, ਉਹ ਹੱਕ ਜੋ ਰੱਬ ਦਾ ਦਿੱਤਾ ਹੋਇਆ, ਜਿਵੇਂ ਸਾਹ ਲੈਣਾ ਮੌਲਿਕ ਹੱਕ ਹੈ, ਇਸ ਧਰਤੀ ਦੇ ਉੱਤੇ ਰਹਿਣਾ ਸਾਡਾ ਮੌਲਿਕ ਹੱਕ ਹੈ, ਇਸੇ ਹੀ ਹਵਾ ਦੇ ਵਿੱਚੋਂ ਸਾਹ ਲੈਣਾ ਸਾਡਾ ਮੌਲਿਕ ਹੱਕ ਹੈ, ਇਸੇ ਤਰੀਕੇ ਰਾਜ ਕਰਨਾ ਵੀ ਸਾਡਾ ਮੌਲਿਕ ਹੱਕ ਹੈ। ਜੇ ਦੁਨੀਆ ਦੀਆਂ ਨਖਿੱਧ ਕੌਮਾਂ ਰਾਜ ਕਰ ਸਕਦੀਆਂ ਹਨ, ਤਾਂ ਸਿੱਖ ਕਿਉਂ ਨਹੀਂ ਰਾਜ ਕਰ ਸਕਦੇ? ਜੇ ਲੁੱਟਣ ਵਾਲੀਆਂ ਬਿਰਤੀਆਂ ਰਾਜ ਕਰ ਸਕਦੀਆਂ ਹਨ ਤਾਂ ਦੂਸਰਿਆਂ ਨੂੰ ਵੰਡਣ ਵਾਲੇ ਰਾਜ ਕਿਉਂ ਨਹੀਂ ਕਰ ਸਕਦੇ? ਜੋ ਕਮਜ਼ੋਰ ਧਿਰਾਂ ਦਾ ਕਤਲਾਮ ਕਰਨ ਵਾਲੇ ਸ਼ਾਸਕ ਰਾਜ ਕਰ ਸਕਦੇ ਹਨ ਤਾਂ ਕਮਜ਼ੋਰਾਂ ਨੂੰ ਬਚਾਉਣ ਵਾਲੇ ਖਾਲਸਾ ਉਹ ਕਿਉਂ ਨਹੀਂ ਰਾਜ ਕਰ ਸਕਦਾ? ਮੇਰੀ ਇਸ ਗੱਲ ਨੂੰ ਇਹ ਨਾ ਸਮਝ ਲੈਣਾ ਕਿ ਅਸੀਂ ਜ਼ਾਲਮ ਧਿਰਾਂ ਨੂੰ ਇਹ ਦੱਸ ਰਹੇ ਹਾਂ ਕਿ ਸਾਡਾ ਰਾਜ ਕਰਨ ਦਾ ਹੱਕ ਹੈ। ਮੈਂ ਇਹ ਨਹੀਂ ਦੱਸ ਰਿਹਾ, ਮੈਂ ਤਾਂ ਇਹ ਦੱਸ ਰਿਹਾ ਕਿ ਖਾਲਸਾ ਦੂਜਿਆਂ ਨੂੰ ਬਚਾਉਣ ਵਾਲਿਆਂ 'ਚ ਹੈ, ਦੂਜੇ ਭੁੱਖਿਆਂ ਨੂੰ ਰਜਾਉਣ ਵਾਲਿਆਂ 'ਚ ਹੈ, ਡਿੱਗਿਆਂ ਹੋਇਆਂ ਨੂੰ ਉਠਾਉਣ ਵਾਲਿਆਂ 'ਚ ਹੈ, ਲਤਾੜਿਆਂ ਹੋਇਆਂ ਦੀ ਸਾਂਭ ਸੰਭਾਲ ਕਰਨ ਵਾਲਿਆਂ 'ਚ ਹੈ। ਇਸ ਕਰਕੇ ਦੁਨੀਆ ਉੱਤੇ ਇਸ ਦਾ ਹੱਕ ਸਭ ਤੋਂ ਪਹਿਲਾਂ ਹੈ ਕਿ ਇਸ ਦੁਨੀਆ ਦੇ ਉੱਤੇ ਰਾਜ ਕਰੇ। ਇਹ ਧਰਤੀ ਕਿਸੇ ਦੇ ਮਾਂ ਪਿਓ ਨੇ ਜਾਂ ਉਹਨਾਂ ਦੇ ਵੱਡਿਆਂ ਬਜ਼ੁਰਗਾਂ ਨੇ ਨਹੀਂ ਬਣਾਈ, ਇਹ ਧਰਤੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਣਾਈ ਹੈ। ਇਸ ਧਰਤੀ ਉੱਤੇ ਸਾਰਿਆਂ ਦਾ ਬਰਾਬਰ ਦਾ ਹੱਕ ਹੈ ਅਤੇ ਹੱਕਾਂ ਨੂੰ ਸਤਿਗੁਰਾਂ ਨੇ, ਸੱਚੇ ਪਾਤਸ਼ਾਹ ਜੀ ਨੇ ਆਪ ਤਕਸੀਮ ਕਰਕੇ ਵੰਡਿਆ ਹੋਇਆ। ਜਿੱਥੇ ਜਿਸ ਕੌਮ ਨਾਲ ਸੰਬੰਧਿਤ ਲੋਕਾਂ ਦਾ ਜਨਮ ਹੁੰਦਾ ਹੈ, ਉਹ ਜਨਮ ਸਿੱਧ ਅਧਿਕਾਰ ਹੈ ਕਿ ਉੱਥੇ ਰਾਜ ਕਰਨ। ਖਾਲਸਾ ਪੰਜਾਬ ਦੀ ਧਰਤੀ ਤੇ ਪੈਦਾ ਹੋਇਆ, ਪੰਜਾਬ ਦੀ ਧਰਤੀ ਦੇ ਉੱਤੇ ਵੱਡਾ ਹੋਇਆ। ਇਸ ਲੁੱਟੀ ਦੀ ਜਾਂਦੀ ਧਰਤੀ ਦੀ ਵਿਦੇਸ਼ੀਆਂ ਵੱਲੋਂ ਲੁੱਟੀ ਜਾਂਦੀ ਪੱਤ, ਲੁੱਟਿਆ ਜਾਂਦਾ ਧਨ ਅਤੇ ਲੁੱਟੇ ਜਾਂਦੇ ਜਲਾਲ ਅਤੇ ਇੱਜ਼ਤ ਨੂੰ ਰੋਕ ਕੇ ਸਤਾਰਾਂ ਸੌ ਬਾਹਠ ਤੋਂ ਲੈ ਕੇ ਅਠਾਰਾਂ ਸੌ ਉਣੰਜਾ ਤੱਕ ਸਤਾਸੀ ਸਾਲ ਤੱਕ ਕਦੇ ਮਿਸਲਾਂ ਦੇ ਰੂਪ ਵਿੱਚ ਅਤੇ ਕਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ। ਅਜੇ ਇਸ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਅੱਠ ਸਾਲ ਦਾ ਰਾਜ ਮੈਂ ਸ਼ਾਮਲ ਨਹੀਂ ਕੀਤਾ। ਜੇ ਉਹ ਵੀ ਕਰ ਦਈਏ ਤਾਂ ਪਚਾਨਵੇਂ ਸਾਲ ਸਿੱਖਾਂ ਦੇ ਕੋਲ ਰਾਜ ਕਰਨ ਦਾ ਤਜਰਬਾ ਵੀ ਹੈ ਅਤੇ ਉਸੇ ਬੀਤੇ ਹੋਏ ਰਾਜ ਤੋਂ ਬਾਅਦ, ਉਸੇ ਰਾਜ ਦੇ ਖੁੱਸ ਜਾਣ ਤੋਂ ਬਾਅਦ ਇਹ ਪਾਤਸ਼ਾਹੀ ਦਾਅਵਾ ਜਿਸ ਦਾ ਹੱਕ ਹਕੂਕ ਸਾਡੇ ਕੋਲ ਮੌਜੂਦ ਹੈ। ਅਜੋਕੇ ਭਾਰਤੀਆਂ ਦੇ ਕੋਲ ਜਿਹੜਾ ਰਾਜ ਆਇਆ, ਇਸ ਲਈ ਇਹਨਾਂ ਨੇ ਕੁਛ ਨਹੀਂ ਕੀਤਾ। ਇਹ ਰਾਜ ਹਿਟਲਰ ਦੀ ਮਿਹਰਬਾਨੀ ਕਰਕੇ ਇਹਨਾਂ ਨੂੰ ਮਿਲਿਆ। ਉੱਨੀ ਸੌ ਸੰਤਾਲੀ ਤੋਂ ਲੈ ਕੇ ਵੀਹ ਸੌ ਪੱਚੀ ਤੱਕ ਇਸ ਰਾਜ ਦੀ ਉਮਰ ਮਹਿਜ ਅਠੱਤਰ ਸਾਲ ਹੈ। ਸਿੱਖਾਂ ਨੇ ਪਚਾਨਵੇਂ ਸਾਲ ਰਾਜ ਕੀਤਾ। ਉਹਨਾਂ ਪਚਾਨਵੇਂ ਸਾਲਾਂ ਦੇ ਵਿੱਚ ਸਿੱਖ ਰਾਜ ਦੇ ਸਿੱਕੇ ਬੋਲਦੇ ਹਨ, ਸਿੱਖ ਰਾਜ ਦਾ ਇਤਿਹਾਸ ਬੋਲਦਾ ਹੈ, ਸਿੱਖ ਰਾਜ ਦੀਆਂ ਪ੍ਰਾਪਤੀਆਂ ਬੋਲਦੀਆਂ ਹਨ। ਅਜੋਕੇ ਪਾਕਿਸਤਾਨ ਦੇ ਕੋਲ ਜਿਹੜਾ ਇਲਾਕਾ ਪਖਤੂਨਵਾ ਦਾ ਹੈਗਾ, ਇਹ ਅਫਗਾਨਿਸਤਾਨ ਦਾ ਹਿੱਸਾ ਹੈ ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਜਿੱਤਿਆ ਸੀ। ਅਜੋਕਾ ਕਸ਼ਮੀਰ ਜਿਹੜਾ ਅੱਧਾ ਭਾਰਤ ਤੇ ਅੱਧਾ ਪਾਕਿਸਤਾਨ ਲਈ ਫਿਰਦਾ, ਇਹ ਸਾਰੇ ਦਾ ਸਾਰਾ ਅਫਗਾਨਿਸਤਾਨ ਦੇ ਕੋਲੋਂ ਮਹਾਰਾਜਾ ਰਣਜੀਤ ਸਿੰਘ ਨੇ ਜਿੱਤਿਆ ਸੀ। ਮੈਂ ਇਹ ਗੱਲ ਆਪਣੀ ਕੌਮ ਨੂੰ ਦੱਸਣਾ ਚਾਹੁੰਦਾ, ਮੈਂ ਆਪਣੀ ਕੌਮ ਦੇ ਚੇਤਿਆਂ ਦੇ ਵਿੱਚ ਇਹ ਗੱਲ ਨੂੰ ਦੁਬਾਰਾ ਬਿਠਾਉਣਾ ਚਾਹੁੰਦਾ। ਸਿੱਖ ਕੋਈ ਘਸਿਆਰੀ ਕੌਮ ਨਹੀਂ। ਮਹਾਰਾਜਾ ਰਣਜੀਤ ਸਿੰਘ ਦੇ ਮਹੱਲ ਅਤੇ ਕਿਲ੍ਹੇ ਅਜੇ ਵੀ ਲਾਹੌਰ ਦੇ ਵਿੱਚ ਮੌਜੂਦ ਹਨ। ਇਸੇ ਲਈ ਲਾਹੌਰ ਨੂੰ ਉਰਲੇ ਪੰਜਾਬ ਤੋਂ ਵੱਖ ਕੀਤਾ ਗਿਆ ਸੀ ਵੀ ਸਿੱਖ ਕਿਤੇ ਉੱਥੇ ਜਾਣਗੇ, ਦੇਖਣਗੇ ਤੇ ਇਹਨਾਂ ਨੂੰ ਆਪਣਾ ਰਾਜ ਚੇਤੇ ਨਾ ਆਵੇ। ਇਸੇ ਲਈ ਇਹ ਪਾਕਿਸਤਾਨ ਨਾਲ ਸਿੱਖਾਂ ਦੇ ਚੰਗੇ ਸੰਬੰਧ ਬਣਾਉਣ ਤੋਂ ਰੋਕਦੇ ਹਨ, ਕਿਉਂਕਿ ਪਰਲੇ ਪਾਸੇ ਵਾਲਾ ਜਿਹੜਾ ਪਾਕਿਸਤਾਨ ਹੈ, ਲਹਿੰਦੇ ਪਾਸੇ ਤੇ ਉਰਲਾ ਹਿੱਸਾ ਸਾਰਾ khalsaraj ਦਾ ਹਿੱਸਾ ਹੈ। ਸਾਡੇ ਅੱਧੋਂ ਵੱਧ ਤਹਿਜ਼ੀਬ ਲਹਿੰਦੇ ਵਾਲੇ ਪਾਸੇ ਪਾਕਿਸਤਾਨ ਪੰਜਾਬ ਦੇ ਵਿੱਚ ਹੈ। ਸਾਡੇ ਨੌਜਵਾਨ ਜਿਹੜੇ ਉੱਧਰ ਵਲੋਗਿੰਗ ਕਰਨ ਵਾਸਤੇ ਜਾਂਦੇ ਹਨ, ਉਹਨਾਂ ਉੱਤੇ ਜਸੂਸੀਆਂ ਦੇ ਝੂਠੇ ਕੇਸ ਪਾਉਣ ਦਾ ਮਤਲਬ ਡਰ ਹੈ ਕਿ ਇਹ ਲੋਕ ਉੱਧਰ ਜਾਣ ਨਾ, ਤਾਂ ਕਿ ਇਹਨਾਂ ਦਾ ਆਪਸ ਵਿੱਚ ਮੇਲ ਮਿਲਾਪ ਘਟੇ, ਕਿਉਂਕਿ ਇਸ ਸਾਂਝੇ ਮਿਲਾਪ ਦੇ ਵਿੱਚੋਂ ਉਹ ਗੱਲਾਂ ਪ੍ਰਗਟ ਹੁੰਦੀਆਂ ਹਨ ਕਿ ਲਹਿੰਦਾ ਪੰਜਾਬ ਆ ਸਾਡੇ ਇੱਧਰਲੇ ਪੰਜਾਬ ਨੂੰ ਕਿੰਨਾ ਪਿਆਰ ਕਰਦਾ ਹੈ। ਪਿਆਰ ਕਰੇ ਵੀ ਕਿਉਂ ਨਾ, ਤਹਿਜੀਬ ਸਾਂਝੀ ਹੈ, ਸੱਭਿਆਚਾਰ ਸਾਂਝਾ ਹੈ, ਬੋਲੀ ਸਾਂਝੀ ਹੈ, ਸ਼ਕਲਾਂ ਦੀ ਬਣਤਰ ਸਾਂਝੀ ਹੈ, ਕੱਪੜੇ ਤੇ ਪਹਿਰਾਵਾ ਸਾਡਾ ਸਾਂਝਾ ਹੈ, ਖਾਣ ਪੀਣ ਸਾਡਾ ਸਾਂਝਾ ਹੈ, ਰੱਬੀ ਮਾਨਤਾਵਾਂ ਸਾਡੀਆਂ ਸਾਂਝੀਆਂ ਹਨ। ਪਰ ਭਾਰਤੀ ਸਿਸਟਮ ਇਹ ਗੰਦੀ ਖੇਡ ਖੇਡ ਕੇ ਇੱਕ ਅਸਫਲ ਕੋਸ਼ਿਸ਼ਾਂ ਕਰਨ ਵਿੱਚ ਰਾਤ ਦਿਨ ਰੁੱਝਾ ਰਹਿੰਦਾ ਹੈ। ਭਾਰਤ ਇਹ ਗੱਲ ਬਿਲਕੁਲ ਹੀ ਭੁੱਲ ਜਾਂਦਾ ਹੈ ਕਿ ਅੱਜ ਕੱਲ੍ਹ ਇੰਟਰਨੈਟ ਦਾ ਯੁੱਗ ਹੈ। ਸੰਸਾਰ ਦੇ ਕਿਸੇ ਵੀ ਖਿੱਤੇ ਦੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਦੋ ਮਿੰਟਾਂ ਦੇ ਵਿੱਚ ਵਿੱਚ ਬਾਹਰ ਕੱਢ ਸਕਦੇ ਹੋ। ਜੇ ਭਾਰਤੀ ਅਖਬਾਰਾਂ, ਭਾਰਤ ਦੇ ਹਿੰਦੀ ਪੰਜਾਬੀ ਬੋਲਦੇ ਪ੍ਰੋ ਇੰਡੀਅਨ ਚੈਨਲ ਜੇ ਸਿੱਖਾਂ ਲਈ ਕਿਤੇ ਅੱਤਵਾਦੀ ਵੱਖਵਾਦੀ ਸ਼ਬਦ ਵਰਤਣ ਤਾਂ ਸਾਡੀ ਕੌਮ ਇਸ ਗੱਲ ਨੂੰ ਚੇਤੇ ਵਿੱਚ ਰੱਖੇ। ਉਹ ਸਾਨੂੰ ਇਸ ਲਈ ਕਹਿ ਰਹੇ ਹਨ ਕਿਉਂਕਿ ਉਹ ਸਾਡੇ ਗੁਣਾਂ ਦੇ ਉੱਤੋਂ ਈਰਖਾ ਕਰਦੇ ਹਨ। ਮਹਿਸੂਸ ਕਰੋ ਕਿ ਤੁਸੀਂ ਉਹਨਾਂ ਨਾਲੋਂ ਹਜ਼ਾਰ ਨਹੀਂ ਲੱਖਾਂ ਦਰਜੇ ਇੱਕ ਵਧੀਆ ਕੌਮ ਹੋ। ਸਾਡਾ ਇਤਿਹਾਸ ਉਹਨਾਂ ਨਾਲੋਂ ਲੱਖਾਂ ਕਰੋੜਾਂ ਦਰਜੇ ਵਧੀਆ ਤੇ ਚੰਗਾ ਤੇ ਮਾਣਮੱਤਾ ਹੈ। ਅਸੀਂ ਜਦੋਂ ਆਪਣਾ ਇਤਿਹਾਸ ਪੜ੍ਹਦੇ ਹਾਂ, ਪੜ੍ਹਦਿਆਂ ਪੜ੍ਹਦਿਆਂ ਕਿਤੇ ਵੀ ਇੱਦਾਂ ਦਾ ਕੋਈ ਕਾਂਡ ਨਹੀਂ ਆਏਗਾ ਜਿੱਥੇ ਤੁਹਾਡੀ ਧੌਣ ਝੁਕੇ, ਤੁਹਾਡਾ ਸਿਰ ਉੱਪਰ ਨੂੰ ਉੱਠੇਗਾ। ਉਹ ਲੋਕ ਆਪਣੇ ਇਤਿਹਾਸ ਵਿੱਚ ਧੌਣਾਂ ਹੇਠਾਂ ਨੂੰ ਝੁਕਾਉਣ ਜੋ ਮੁਗਲਾਂ ਤੋਂ ਡਰਦਿਆਂ ਹੋਇਆਂ ਉਹਨਾਂ ਨਾਲ ਸਾਂਝ ਪਾਉਣ ਲਈ ਜੋਧਾਬਾਈ ਦਾ ਰਿਸ਼ਤਾ ਬਦੋ ਬਦੀ ਅਕਬਰ ਨੂੰ ਦੇ ਰਹੇ ਹਨ। ਜਿੱਥੋਂ ਵੀ ਚਾਰ ਛਿੱਤਰ ਪੈਣ ਦਾ ਡਰ ਹੁੰਦਾ ਉੱਥੇ ਰਿਸ਼ਤੇ ਦਿੰਦੇ ਹਨ। ਜਿੱਥੋਂ ਇਹਨਾਂ ਨੂੰ ਕੋਈ ਡਰ ਨਾ ਹੋਵੇ ਉੱਥੇ ਬਦੋ ਬਦੀ ਸਿਰ ਉੱਤੇ ਚੜ੍ਹ ਕੇ ਬਹਿੰਦੇ ਹਨ। ਹੁਣ ਭਾਰਤੀ ਚੈਨਲਾਂ ਦੇ ਉੱਤੇ ਇੱਕੋ ਹੀ ਖਬਰ ਚੱਲ ਰਹੀ ਹੈ, ਆਹਾ ਹਾ canada ਨੇ ਦੁਬਾਰਾ ਮੋਦੀ ਕੋ ਬੁਲਾ ਲਿਆ। ਅਰੇ canada ਨੇ तो ये साबित कर दिया कि वो खालिस्तानियों के बारे में भारत से रिश्ता नहीं तोड़ सकता। ਚਲੋ ਘੱਟੋ ਘੱਟ ਇੱਕ ਸੱਚ ਤੁਹਾਡੇ ਮੂੰਹ ਚੋਂ ਨਿਕਲਿਆ, ਤੁਸੀਂ ਖਾਲਿਸਤਾਨੀ ਤਾਂ ਸਿੱਖ ਕੌਮ ਨੂੰ ਮੰਨਣ ਲੱਗ ਗਏ। ਇਹ ਵੀ ਸਿੱਖ ਸੰਘਰਸ਼ ਦੀ ਇੱਕ ਪ੍ਰਾਪਤੀ ਹੈ। ਹੁਣ ਇਹ ਰੁੱਖੋ ਰੁੱਖੀ ਲੱਗੇ ਨੇ ਟਪੂਸੀਆਂ ਮਾਰਨ ਖੁਸ਼ੀ ਦੇ ਵਿੱਚ ਕਿ ਬੁਲਾ ਲਿਆ, ਬੁਲਾ ਲਿਆ, ਬੁਲਾ ਲਿਆ। ਬਾਅਦ ਵਿੱਚ ਇਹਨਾਂ ਨੇ ਇਹੀ ਕਹਿਣਾ, ਅਗਰ ਬੇਇੱਜ਼ਤੀ ਹੀ ਕਰਨੀ ਥੀ ਤਾਂ ਬੁਲਾਣੇ ਕੀ ਕਿਆ ਜ਼ਰੂਰਤ ਥੀ। ਇੱਕ ਗੱਲ ਨਾਲ ਹੋਰ ਵੀ ਕਰ ਰਹੇ ਨੇ, ਅਗਰ ਮੋਦੀ ਕੋ ਬੁਲਾ ਲਿਆ ਤਾਂ ਖਾਲਿਸਤਾਨੀ ਪਰੇਸ਼ਾਨ ਹੋ ਗਏ। ਪਰੇਸ਼ਾਨ ਕਿੱਥੇ, ਖਾਲਿਸਤਾਨੀ ਨੂੰ ਤਾਂ ਚਾਅ ਚੜ੍ਹਿਆ ਹੋਇਆ ਕਿ ਮੋਦੀ ਆ ਰਿਹਾ। ਸਾਡੀ ਤਾਂ ਅਰਦਾਸ ਹੈ canada ਹਰ ਮਹੀਨੇ ਮੋਦੀ ਨੂੰ ਸੱਦੇ, ਹਰ ਹਫ਼ਤੇ ਹੀ ਸੱਦ ਲਿਆ ਕਰੇ, ਘੱਟੋ ਘੱਟ ਘਿਰਾਓ ਕਰਨ ਦਾ ਮੌਕਾ ਤਾਂ ਬਣੂ। ਮੋਦੀ ਦੀ ਘੇਰਾਬੰਦੀ ਕਰਨ ਵਾਲੇ ਆਪਣਾ ਅਭਿਆਸ ਜਾਰੀ ਕਰ ਰੱਖਣਗੇ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਬਸ ਬਿਨਾਂ ਵਜ੍ਹਾ ਤੋਂ ਵੀ ਇਹ ਟਪੂਸੀਆਂ ਮਾਰਨੋਂ ਨਹੀਂ ਹਟਦੇ, ਐਵੇਂ ਟਪੂਸੀਆਂ ਮਾਰ ਮਾਰ ਰੁੱਖਾਂ ਦੇ ਪੱਤੇ ਝਾੜਦੇ ਰਹਿੰਦੇ ਆ। ਇੱਕ ਗੱਲ ਜੋ ਮੇਰੇ ਚੇਤੇ ਵਿੱਚੋਂ ਬਾਹਰ ਜਾ ਰਹੀ ਸੀ ਦੁਬਾਰਾ ਸਾਹਮਣੇ ਆਈ। ਜੇ ਸਿੱਖ ਦੂਸਰੇ ਦੇਸ਼ਾਂ ਖਾਤਰ ਸਰਹੱਦਾਂ ਉੱਤੇ ਇੱਕ ਵੱਡੀ ਸੁਰੱਖਿਆ ਦੇਣ ਵਿੱਚ ਪੈਂਤੜੇਬਾਜ਼ੀ ਤੇ ਜੰਗੀ ਨਿਪੁੰਨਤਾਵਾਂ ਵਿੱਚ ਮਾਹਰ ਰਹੇ ਹਨ ਅਤੇ ਸ਼ਹਾਦਤਾਂ ਦਿੰਦੇ ਰਹੇ ਹਨ, ਤਾਂ ਸਿੱਖ ਆਪਣਾ ਦੇਸ਼ ਖਾਲਿਸਤਾਨ ਸਥਾਪਿਤ ਕਰਕੇ ਹੁਣ ਆਪਣੀਆਂ ਸਰਹੱਦਾਂ ਦੀ ਰਾਖੀ ਦੀ ਵਚਨਬੱਧਤਾ ਲਈ ਇਹ ਗੱਲ ਸਮਝਣ ਤੋਂ ਬਾਅਦ ਇਸ ਪ੍ਰਾਪਤੀ ਵੱਲ ਤੁਰੇ ਹਨ। ਹੁਣ ਦੂਸਰਾ ਪੱਖ, ਜੇ ਸਿੱਖਾਂ ਕੋਲ ਆਪਣਾ ਦੇਸ਼ ਨਹੀਂ ਹੋਣਾ ਤਾਂ ਸਾਡੇ ਵਾਸਤੇ ਸੰਸਾਰ ਦੀ ਲੱਗਣ ਵਾਲੀ ਤੀਜੀ ਪਰਮਾਣੂ ਜੰਗ ਦੇ ਕੋਈ ਅਰਥ ਨਹੀਂ ਹਨ। ਇਸ ਜੰਗ ਨਾਲ ਸਿੱਖਾਂ ਨੂੰ ਕੋਈ ਫਰਕ ਨਹੀਂ ਪੈਂਦਾ ਜੇ ਸਿੱਖ ਕੌਮ ਨੇ ਪਰਾਏ ਬਾਰ ਉੱਤੇ ਬਹਿਣਾ। ਪਰਾਏ ਬਾਰ ਦੀ ਅਧੀਨਗੀ ਤੇ ਗੁਲਾਮੀ ਵਾਲੀ ਸਾਡੀ ਮਾਨਸਿਕਤਾ ਨਹੀਂ ਤਾਂ ਨਾ ਹੀ ਇਹ ਸਾਡੇ ਜੀਵਨ ਸ਼ੈਲੀ ਦੇ ਅਨੁਕੂਲ ਹੈ। ਉਹ ਲੋਕ ਪਰਾਏਦਾਰ ਉੱਤੇ ਬਹਿ ਸਕਦੇ ਹਨ ਜਿਨ੍ਹਾਂ ਨੇ ਮੰਗ ਕੇ ਖਾਣਾ ਹੁੰਦਾ ਜਾਂ ਲੁੱਟ ਕੇ ਖਾਣਾ ਹੁੰਦਾ ਜਾਂ ਝੂਠ ਬੋਲ ਕੇ ਖਾਣਾ ਹੁੰਦਾ, ਅਤੇ ਤਿੰਨੇ ਕੰਮ ਖਾਲਸੇ ਦੇ ਜੀਵਨ ਲਈ ਬੱਜਰ ਕਰਾਇਤ ਹਨ। ਸਿੰਘ ਕੌਮ, ਮੈਂ ਸਿੱਖ ਕੌਮ ਨਹੀਂ, ਮੈਂ ਸਿੰਘ ਕੌਮ ਕਹਾਂਗਾ। ਸਿੰਘ ਕੌਮ ਦੇਣ ਵਾਲੇ ਦਾਨੀਆਂ ਦੇ ਸ਼ੁਮਾਰ ਦੀ ਕਤਾਰ ਵਿੱਚ ਖੜ੍ਹੀ ਹੈ। ਸਿੰਘ ਕੌਮ ਲੁਟੇਰਿਆਂ ਨੂੰ ਨੱਥ ਪਾਉਣ ਵਾਲਿਆਂ ਦੀ ਕਤਾਰ 'ਚ ਖੜ੍ਹੀ ਹੈ। ਖਾਲਸਾ ਕੌਮ ਝੂਠ ਬੋਲ ਕੇ ਦਿਨ ਕੱਟਣ ਵਾਲਿਆਂ ਵਿੱਚੋਂ ਨਹੀਂ ਹੈ। ਸਿੱਖ ਕੌਮ ਵਾਸਤੇ ਦਸਮ ਪਿਤਾ ਜੀ ਨੇ ਯੂਨਾਈਟਿਡ ਨੇਸ਼ਨ ਦੇ ਵਿੱਚ ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਯਾਦ ਰੱਖੇ ਹਮਰੀ ਗੁਰਿਆਈ ਦੇ ਪਾਤਸ਼ਾਹੀ ਵਰ ਵਰਦਾਨ ਨਾਲ ਉਹ ਕੁਰਸੀ ਹਮੇਸ਼ਾ ਵਾਸਤੇ ਰਿਜ਼ਰਵ ਰੱਖੀ ਹੋਈ ਹੈ। ਉਹ ਕੁਰਸੀ ਜੋ ਸਿੱਖਾਂ ਨੂੰ ਅੱਜ ਵੀ ਉਡੀਕ ਰਹੀ ਹੈ। ਉਸ ਖਾਲੀ ਕੁਰਸੀ ਦੇ ਉੱਤੇ ਬਹਿਣ ਲਈ ਸਿੱਖ ਕੌਮ ਦਾ ਭਵਿੱਖ ਨਜ਼ਦੀਕ ਹੈ। ਮੇਰਾ ਮੰਨਣਾ ਹੈ ਕਿ ਜਦ ਤੱਕ ਮੇਰਾ ਦੇਸ਼ ਨਹੀਂ ਹੈ, ਮੈਂ ਆਪਣੀ ਜ਼ਿੰਦਗੀ ਦੀ ਬਿਹਤਰੀ ਲਈ ਦੂਸਰੇ ਦੇਸ਼ਾਂ ਵਿੱਚ ਟੈਕਸ ਕਿਉਂ ਭਰਦਾ ਫਿਰਾਂ, ਉਹਨਾਂ ਦੀਆਂ ਤਰੱਕੀਆਂ ਵਿੱਚ ਯੋਗਦਾਨ ਕਿਉਂ ਪਾਉਂਦਾ ਫਿਰਾਂ? ਜੇ ਇਸ ਦੁਨੀਆ ਨੂੰ ਸਾਡੇ ਲਈ ਫਿਕਰ ਨਹੀਂ, ਫਿਰ ਸਾਡੇ ਲਈ ਇਹ ਸੰਸਾਰ ਇੱਕ ਕਬਰਸਤਾਨ ਤੋਂ ਵੱਧ ਕੁਝ ਵੀ ਨਹੀਂ। ਗਲਤੀ ਨਾਲ ਵੀ ਕਿਤੇ ਮੇਰੇ ਇਹਨਾਂ ਬੋਲਾਂ ਨੂੰ ਨਿਰਾਸ਼ਤਾ ਨਾਲ ਨਾ ਜੋੜਨਾ। ਨਿਰਾਸ਼ਤਾ ਸਿੰਘਾਂ ਦੇ ਜੀਵਨ ਦਾ ਹਿੱਸਾ ਨਹੀਂ। ਨਿਰਾਸ਼ਤਾ ਤਾਂ ਸਿੱਖਾਂ ਦੇ ਜੋੜਿਆਂ ਤੱਕ ਵੀ ਨਹੀਂ ਪਹੁੰਚਦੀ। ਮੇਰਾ ਕਹਿਣ ਦਾ ਇਹ ਭਾਵ ਹੈ ਕਿ ਸਾਡੀ ਇਸ ਸੰਸਾਰ ਨਾਲ ਸਾਂਝ ਹੋਰ ਡੂੰਘੀ ਹੋ ਰਹੀ ਹੈ। ਸਿੱਖਾਂ ਦੀ ਸਾਂਝ australia, newzealand ਤੋਂ ਲੈ ਕੇ ਦੁਨੀਆ ਦੇ ਦੂਜੇ ਪਾਸੇ ਅਮਰੀਕਾ ਤੱਕ ਰਾਜਸੀ ਅਹੁਦਿਆਂ ਦੇ ਚੁਗਿਰਦੇ ਵਿੱਚ ਆਪਣਾ ਸ਼ੁਮਾਰ ਰੱਖਦੀ ਹੈ। ਸਿੱਖ ਕੌਮ ਆਪਣੇ ਘਰ ਨੂੰ ਬਣਾਉਣ ਲਈ ਰਾਤ ਦਿਨ ਇਸ ਵਕਤ ਜੁਟੀ ਹੋਈ ਹੈ। ਜਦ ਉਹ ਘਰ ਇੱਕ ਦਿਨ ਬਣ ਗਿਆ ਤਾਂ ਫਿਰ ਉਸ ਵਿੱਚ ਅਸੀਂ ਆਪਣਾ ਯੋਗਦਾਨ ਪਾਵਾਂਗੇ, ਉਸ ਦੇ ਵਿਕਾਸ ਵਿੱਚ ਵੀ ਆਪਣਾ ਯੋਗਦਾਨ ਪਾਵਾਂਗੇ ਤੇ ਸਰਕਾਰੀ ਖਜ਼ਾਨਿਆਂ ਦੇ ਵਿੱਚ ਵੀ ਆਪਣਾ ਯੋਗਦਾਨ ਪਾਵਾਂਗੇ। ਮੈਂ ਇਸ ਚੈਨਲ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ khalsaraj ਕਿਹੋ ਜਿਹਾ ਹੋਵੇ ਉਸ ਦੇ ਕੁਝ ਵੱਖ-ਵੱਖ ਮੁੱਦਿਆਂ ਦੇ ਉੱਤੇ ਗੱਲ ਕੀਤੀ ਸੀ, ਲੇਕਿਨ ਅਜੇ ਉਹ ਕੰਮ ਅਧੂਰਾ ਹੈ। ਉਸ ਦੀਆਂ ਹੋਰ ਕਿਸ਼ਤਾਂ ਬਣਾਉਣੀਆਂ ਹਨ, ਕਿਸੇ ਦਿਨ ਮੈਂ ਬਣਾ ਕੇ ਪਾਵਾਂਗਾ ਤਾਂ ਕਿ ਸਾਡੀ ਸੰਗਤ ਨੂੰ, ਸਾਡਿਆਂ ਭੈਣਾਂ ਭਰਾਵਾਂ ਨੂੰ ਇਹ ਪਤਾ ਲੱਗ ਪਹਿਲਾਂ ਪਤਾ ਹੋਵੇ ਕਿ khalistan ਕਿਹੋ ਜਿਹਾ ਹੋਵੇਗਾ, khalistan ਦੀ ਰੂਪਰੇਖਾ ਕੀ ਹੋਵੇਗੀ, ਉਸ ਦਾ ਵਿੱਦਿਅਕ ਅਦਾਰੇ ਕਿੱਦਾਂ ਦੇ ਹੋਣਗੇ, ਉਸ ਦੀ ਸੁਰੱਖਿਆ ਦੇ ਪ੍ਰਬੰਧ ਕਿੱਦਾਂ ਦੇ ਹੋਣਗੇ, ਉਸ ਦੀਆਂ ਸਿਹਤ ਸੇਵਾਵਾਂ ਕਿਸ ਤਰ੍ਹਾਂ ਦੀਆਂ ਹੋਣਗੀਆਂ, ਉਸ ਦੇ ਵਿੱਤੀ ਤੇ ਆਰਥਿਕ ਸਰੋਤ ਕੀ ਹੋਣਗੇ। ਇੱਕ ਗੱਲ ਹੋਰ ਜ਼ਿਆਦਾ ਹੀ, ਸਿੱਖ ਕੌਮ ਦੀ ਗਿਣਤੀ ਨਹੀਂ ਵੱਧ ਰਹੀ। ਬੁੱਝਦਿਲ ਸਰਕਾਰਾਂ ਵੱਲੋਂ ਸਾਨੂੰ ਖਤਮ ਕੀਤਾ ਜਾ ਰਿਹਾ ਹੈ, ਚਾਹੇ ਝੂਠੇ ਮੁਕਾਬਲੇ ਹੋਣ, ਚਾਹੇ ਘੱਲੂਘਾਰੇ ਹੋਣ, ਚਾਹੇ ਸਾਨੂੰ ਇੱਥੇ ਉਜਾੜਨ ਦੀ ਤਰਤੀਬ ਹੋਵੇ ਤੇ ਚਾਹੇ ਨਸ਼ਿਆਂ ਦੇ ਰਾਹੀਂ ਸਾਡੀ ਜੰਮਣ ਸ਼ਕਤੀ ਨੂੰ ਘੱਟ ਕੀਤਾ ਗਿਆ ਹੋਵੇ। ਇਸ ਲਈ ਅਜੋਕੇ ਨੌਜਵਾਨਾਂ ਦਾ ਕੰਮ ਹੈ ਨਸ਼ਿਆਂ ਤੋਂ ਦੂਰ ਹੋ ਕੇ ਆਪਣੇ ਪਰਿਵਾਰਾਂ ਦੀ ਗਿਣਤੀ ਵੱਡੀ ਕਰੋ। ਵੱਡਾ ਪਰਿਵਾਰ ਇੱਕ ਕਿਲ੍ਹੇ ਦੇ ਸਮਾਨ ਹੁੰਦਾ ਹੈ। ਜਿਸ ਘਰ ਵਿੱਚ ਚਾਰ ਭਰਾ ਹੋਣਗੇ, ਮੰਨ ਲਓ ਇੱਕ ਦੋ ਤਾਂ ਠਾਂ ਹੋ ਗਏ, ਕੋਈ ਤਾਂ ਬਚੇਗਾ। ਜੇ ਹੋਇਆ ਹੀ ਇੱਕ ਤੇ ਇੱਕ ਹੀ ਕੋਈ ਰੱਬ ਨਾ ਕਰੇ ਕੁਛ ਹੋ ਜਾਵੇ ਤਾਂ ਘਰ ਖਾਲੀ ਹੋ ਗਿਆ। ਅੱਜ ਸਾਡੇ ਬਹੁਤੇ ਘਰਾਂ ਵਿੱਚ ਇਹੀ ਕੁਛ ਹੀ ਹੋ ਰਿਹਾ ਹੈ। ਜਦੋਂ ਸੁਣੀਦਾ ਉਹ ਇਕੱਲਾ ਇਕੱਲਾ ਭਰਾ ਸੀ, ਬਹੁਤ ਮਾੜਾ ਹੋਇਆ। ਤੁਸੀਂ ਇਕੱਲਾ ਛੱਡੋ, ਤੁਸੀਂ ਦੋ ਕਿਹਦੇ ਘਰ 'ਚ ਰਹਿ ਗਏ ਨੇ ਉਹ ਦਿਖਾ ਦਿਓ। ਕੁਝ ਕਹਿੰਦੇ ਨੇ ਨਹੀਂ ਜੀ ਬੱਚੇ ਸੰਭਾਲ ਨਹੀਂ ਹੁੰਦੇ, ਬੱਚਿਆਂ ਨੂੰ ਪੜ੍ਹਾਉਣ ਦੀ ਬੜੀ ਤੰਗੀ ਹੈ। ਤੁਸੀਂ ਪੜ੍ਹਾਉਣਾ ਕਾਹਦੇ ਲਈ ਆ? ਤੁਸੀਂ ਚਾਰ ਪੰਜ ਬੱਚੇ ਹੋਣਗੇ, ਤਿੰਨ ਅਨਪੜ੍ਹ ਰੱਖ ਲਿਓ, ਕੀ ਫਰਕ ਪੈਂਦਾ? ਸਾਡੇ ਸਾਰਿਆਂ ਦੇ ਪੁਰਾਣੇ ਬਜ਼ੁਰਗਾਂ ਨੂੰ ਦੇਖੋ ਕਿੰਨੇ ਕੁ ਪੜ੍ਹੇ ਸੀ ਉਹ। ਜਿਨ੍ਹਾਂ ਕੌਮਾਂ ਨੇ ਰਾਜ ਕਰਨਾ ਹੁੰਦਾ ਹੈ ਉਹਨਾਂ ਨੂੰ ਬੰਦਿਆਂ ਦੀ ਲੋੜ ਪੈਂਦੀ ਹੈ। ਬਗੈਰ ਤੁਹਾਡੇ ਆਪਣੇ ਬੰਦੇ ਰਾਜ ਪ੍ਰਬੰਧ ਕੌਣ ਸੰਭਾਲੇਗਾ? ਸਿੱਖ ਕੌਮ ਨੇ ਖਾਲਿਸਤਾਨ ਦੇ ਵਿੱਚ ਕਿਸੇ ਦੂਸਰੇ ਲੋਕਾਂ ਦੇ ਉੱਤੇ ਜਾਂ ਦੂਸਰੀਆਂ ਕੌਮਾਂ ਦੇ ਉੱਤੇ ਨਿਰਭਰ ਨਹੀਂ ਰਹਿਣਾ, ਚਾਹੇ ਉਹ ਖੇਤਰ ਇੰਜੀਨੀਅਰਿੰਗ ਦਾ ਹੋਵੇ, ਮੈਡੀਕਲ ਦਾ ਹੋਵੇ, ਸਾਇੰਸ ਦਾ ਹੋਵੇ, ਕੰਪਿਊਟਰ ਦਾ ਹੋਵੇ, ਇੰਟੈਲੀਜੈਂਸੀ ਦਾ ਹੋਵੇ, ਟੈਕਨੋਲੋਜੀ ਦਾ ਹੋਵੇ, ਪ੍ਰੋਡਕਸ਼ਨ ਦਾ ਹੋਵੇ। ਅਸੀਂ ਹਰ ਖੇਤਰ ਦੇ ਵਿੱਚ ਵੱਡੀਆਂ ਮੱਲਾਂ ਮਾਰਾਂਗੇ, ਪਰ ਇਸ ਦੀ ਤਿਆਰੀ ਲਈ ਸਭ ਤੋਂ ਪਹਿਲਾਂ ਸਾਡੇ ਕੋਲ ਸਾਡੇ ਲਈ ਗਿਣਤੀ ਸਹੀ ਹੋਵੇ। ਸਾਡੀ ਗਿਣਤੀ ਅਜੇ ਵੀ ਥੋੜ੍ਹੀ ਹੈ। ਇਸ ਪਾਸੇ ਵੱਲ ਜਿਨ੍ਹਾਂ ਨੌਜਵਾਨਾਂ ਦੀਆਂ ਵਿਆਹ ਸ਼ਾਦੀਆਂ ਹੋਣੀਆਂ ਹਨ, ਉਹ ਇਹ ਗੱਲਾਂ ਨੂੰ ਆਪਣੇ ਦਿਮਾਗ ਵਿੱਚ ਪਾ ਕੇ ਰੱਖਣ। ਜੇ ਪਰਿਵਾਰ ਵੱਡਾ ਹੋਵੇ, ਘਰ ਦਾ ਦਰਵਾਜ਼ਾ ਖੁੱਲ੍ਹਾ ਵੀ ਹੋਵੇ, ਲੋਕ ਆਵਾਜ਼ ਮਾਰ ਕੇ ਘਰ ਦੇ ਅੰਦਰ ਆਉਂਦੇ ਹਨ। ਦਰਵਾਜ਼ਿਆਂ ਨੂੰ ਜਿੰਦਰੇ ਮਾਰਨ ਦੀ ਜ਼ਰੂਰਤ ਨਹੀਂ ਪੈਂਦੀ। ਅਗਲੇ ਨੂੰ ਪਤਾ ਹੁੰਦਾ ਜੇ ਮੈਂ ਅੰਦਰ ਕੁਝ ਗਲਤ ਕਰਨ ਵਾਸਤੇ ਲੰਘ ਗਿਆ ਤੇ ਮੇਰੀ ਸੇਵਾ ਘੱਟੋ ਘੱਟ ਇੱਕ ਹੱਥ ਨਾਲ ਨਹੀਂ, ਅੱਠਾਂ ਦਸਾਂ ਬਾਰਾਂ ਹੱਥਾਂ ਨਾਲ ਹੋਣੀ ਹੈ। ਇੱਕ ਦੋ ਬੱਚੇ ਹੋਣ, ਉਹਨਾਂ ਵਿੱਚੋਂ ਇੱਕ ਬਾਹਰ ਚਲਾ ਗਿਆ, ਮਾਂ ਪਿਓ ਦੀ ਜਾਨ ਸੁੱਕਣੇ ਪਈ ਰਹਿੰਦੀ ਜਦ ਤੱਕ ਉਹ ਘਰ ਵਾਪਸ ਨਹੀਂ ਆਉਂਦਾ। ਚਾਰ ਪੰਜ ਭਰਾ ਹੋਣਗੇ, ਉਹ ਸਾਰੇ ਮਸਲਿਆਂ ਨੂੰ ਆਪੇ ਹੀ ਇੱਕ ਦੂਸਰੇ ਦੇ ਨਾਲ ਨਜਿੱਠ ਲੈਂਦੇ ਹਨ। ਜਿਸ ਪਰਿਵਾਰ ਦੇ ਵਿੱਚ ਬੰਦੇ ਜ਼ਿਆਦਾ ਹੁੰਦੇ ਹਨ, ਪਿੰਡ ਦੇ ਦੂਸਰੇ ਪਰਿਵਾਰ ਕਈ ਮਸਲਿਆਂ ਨੂੰ ਸਮਝਾਉਣ ਜਾਂ ਸੁਲਝਾਉਣ ਵਾਸਤੇ ਉਹਨਾਂ ਦੇ ਘਰ ਵਿੱਚ ਆਣ ਕੇ ਮਦਦ ਮੰਗਦੇ ਨੇ। ਜੇ ਚਾਰ ਪੰਜ ਬੱਚੇ ਹੋਣਗੇ, ਉਹਨਾਂ ਵਿੱਚੋਂ ਚਾਰ ਨੌਕਰੀਆਂ ਕਰਨਗੇ, ਤਾਂ ਸਾਡੀ ਆਰਥਿਕਤਾ ਵੀ ਦੂਸਰਿਆਂ ਨਾਲੋਂ ਪਹਿਲਾਂ ਵੱਡੇ ਪੱਧਰ 'ਤੇ ਉੱਚੀ ਹੋਵੇਗੀ। ਵੱਡਾ ਪਰਿਵਾਰ ਤੇ ਸਾਂਝਾ ਪਰਿਵਾਰ ਇੱਕ ਕਿਲ੍ਹੇ ਦੀ ਨਿਆਈਂ ਹੁੰਦਾ ਹੈ। ਆਪਣੀਆਂ ਬੱਚਿਆਂ ਨੂੰ, ਆਪਣੀਆਂ ਧੀਆਂ ਭੈਣਾਂ ਨੂੰ ਗੁਰਬਾਣੀ ਨਾਲ ਜੋੜੋ। ਬੱਚੇ ਮੁੰਡੇ ਵੀ ਗੁਰਬਾਣੀ ਨਾਲ ਜੁੜਨ। ਜੇ ਵਿਆਹੇ ਹੋਏ ਜੋੜੇ ਗੁਰਬਾਣੀ ਨਾਲ ਜੁੜੇ ਹੋਏ ਹਨ ਤਾਂ ਚੇਤਾ ਰੱਖਿਓ, ਸਤਿਗੁਰਾਂ ਨੇ ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜੇ ਵੀ ਜੀਅ ਨੂੰ ਭੇਜਣਾ ਉਹ ਨਾਮ ਗੁਰਬਾਣੀ ਵਾਲਾ ਹੀ ਆਏਗਾ। ਜੇ ਅਸੀਂ ਵਿਆਹਾਂ ਸ਼ਾਦੀਆਂ ਦੇ ਵਿੱਚ ਨਸ਼ੇ ਸ਼ਰਾਬਾਂ ਤੇ ਭੰਗੜਾ ਪਾਵਾਂਗੇ ਤਾਂ ਚੇਤਾ ਰੱਖਿਓ, ਸਾਡੇ ਪਰਿਵਾਰ ਦੇ ਵਿੱਚ ਆਉਣ ਵਾਲੇ ਜੀਅ ਵੀ ਨਚਾਰ ਜੰਮਣਗੇ। ਵਿਆਹਾਂ ਉੱਤੇ ਬੇਲੋੜੇ ਖਰਚੇ ਕਰਨ ਦੀ ਕੋਈ ਲੋੜ ਨਹੀਂ। ਘੱਟ ਖਰਚਾ ਕਰੋਗੇ, ਵੱਧ ਤੋਂ ਵੱਧ ਕੋਈ ਰਿਸ਼ਤੇਦਾਰ ਰੁੱਸ ਜਾਵੇਗਾ ਤਾਂ ਉਹਨੂੰ ਫਤਿਹ ਬੁਲਾਓ ਵੀ ਭਰਾਵਾ ਰਹਿ ਰੁੱਸਿਆ, ਤੈਨੂੰ ਖੁਸ਼ ਕਰਨ ਵਾਸਤੇ ਅਸੀਂ ਬੈਂਕਾਂ ਦੇ ਵਿੱਚ ਕਰਜ਼ੇ ਵਿੱਚ ਸਿਰ ਥੋੜ੍ਹੀ ਫਸਾਈ ਰੱਖਣਾ। ਸਾਡੀ ਮਾਨਸਿਕਤਾ ਇੰਨੀ ਕਮਜ਼ੋਰ ਹੋ ਗਈ ਨਾ ਜੀ ਅਸੀਂ ਤਾਂ ਆਹ ਮਠਿਆਈ ਵੀ ਪਾਉਣੀ ਹੈ, ਅਸੀਂ ਤਾਂ ਆਹ ਕੰਮ ਵੀ ਕਰਨਾ, ਲੋਕ ਕੀ ਕਹਿਣਗੇ। ਸਾਡਾ ਜਨਮ ਲੋਕਾਂ ਨੂੰ ਖੁਸ਼ ਕਰਨ ਵਾਸਤੇ ਨਹੀਂ ਮਿਲਿਆ ਹੋਇਆ। ਤੁਸੀਂ ਲੋਕਾਂ ਨੂੰ ਖੁਸ਼ ਕਰਦੇ ਕਰਦੇ ਕਰਜ਼ਾਈ ਹੋ ਗਏ ਤੇ ਕਰਜ਼ੇ ਦੇ ਨਾਲ ਤੁਸੀਂ ਗਲਾਂ ਦੇ ਵਿੱਚ ਫਾਹਾ ਪਾ ਕੇ ਸੁਸਾਈਡਾਂ ਵੀ ਆਰੰਭੀਆਂ। ਬਾਅਦ ਵਿੱਚ ਕੁਝ ਜਿਹੜੇ ਚਿੰਤਾ ਵਿੱਚ ਫਸੇ ਉਹਨਾਂ ਨੇ ਨਸ਼ੇ ਲਾ ਲਏ। ਇਹ ਗੱਲਾਂ ਜਥੇਦਾਰਾਂ ਨੂੰ ਦੱਸਣੀਆਂ ਚਾਹੀਦੀਆਂ ਹਨ, ਇਹ ਗੱਲਾਂ ਪ੍ਰਚਾਰਕਾਂ ਨੂੰ ਦੱਸਣੀਆਂ ਚਾਹੀਦੀਆਂ ਹਨ, ਪਰ ਉਹਨਾਂ ਨੇ ਇਹ ਗੱਲਾਂ ਸਾਨੂੰ ਨਹੀਂ ਦੱਸਣੀਆਂ। ਸਾਨੂੰ ਮੀਡੀਆ ਦੇ ਵਿੱਚ ਉਹ ਪਰੋਸਿਆ ਜਾ ਰਿਹਾ ਹੈ ਜੋ ਸਾਡਾ ਨੁਕਸਾਨ ਕਰਨ ਵਾਲੀ ਚੀਜ਼ ਹੈ। ਸਾਨੂੰ ਜਾਗਰੂਕ ਹੋਣਾ ਪੈਣਾ। ਸਿਰਫ ਖਾਲਿਸਤਾਨ ਦੇ ਨਾਅਰਿਆਂ ਨਾਲ ਨਹੀਂ ਸਰਨਾ। ਖਾਲਿਸਤਾਨ ਬਣਨ ਤੋਂ ਪਹਿਲਾਂ ਸਾਡੀਆਂ ਭਵਿੱਖੀ ਯੋਜਨਾਵਾਂ ਕੀ ਹਨ? ਜੇ ਘਰ ਦੇ ਵਿੱਚ ਇੱਕੋ ਇੱਕ ਹੀ ਪੁੱਤਰ ਹੈ, ਉਹ ਤੁਸੀਂ ਫੌਜ ਵਿੱਚ ਭਰਤੀ ਕਰਾ ਦਿਓਗੇ ਤਾਂ ਬਾਕੀ ਕੰਮ ਕਿਸ ਨੇ ਕਰਨੇ ਹਨ?
ਇੱਕੇ ਪਰਿਵਾਰ ਦੇ ਵਿੱਚੋਂ ਹੀ ਸਾਨੂੰ ਪਾਇਲਟ ਵੀ ਚਾਹੀਦਾ ਹੈ, ਫੌਜੀ ਅਫਸਰ ਵੀ ਚਾਹੀਦਾ ਹੈ, ਬੈਂਕਿੰਗ ਵਾਲਾ ਵੀ ਚਾਹੀਦਾ ਹੈ, ਵਕੀਲ ਵੀ ਚਾਹੀਦਾ ਹੈ, ਪ੍ਰੋਫੈਸਰ ਵੀ ਚਾਹੀਦਾ ਹੈ, ਵਿਦਵਾਨ ਵੀ ਚਾਹੀਦਾ ਹੈ। ਇਹਨਾਂ ਗੱਲਾਂ ਨੂੰ ਆਪਣੇ ਦਿਮਾਗਾਂ ਦੇ ਵਿੱਚ ਰੱਖ ਕੇ ਆਪਣੇ ਪਰਿਵਾਰਾਂ ਦੀ ਯੋਜਨਾਬੰਦੀ ਕਰੋ। ਪਰਿਵਾਰਕ ਸਿਧਾਂਤ ਇਹ ਗੱਲ ਦੱਸਦਾ ਹੈ, ਜੇ ਸਾਡੇ ਦੋ ਬੱਚੇ ਹਨ ਤਾਂ ਸਾਡੀ ਆਬਾਦੀ ਘਟਦੀ ਹੈ, ਜੇ ਸਾਡੇ ਤਿੰਨ ਬੱਚੇ ਹਨ ਤਾਂ ਸਾਡੀ ਆਬਾਦੀ ਸਥਿਰ ਰਹਿੰਦੀ ਹੈ, ਨਾ ਵੱਧਦੀ ਹੈ ਨਾ ਘਟਦੀ ਹੈ। ਜੇ ਸਾਡੇ ਕੋਲ ਚਾਰ ਬੱਚੇ ਹੋਣ ਤਾਂ ਕੁਝ ਇੱਕ ਅੱਧਾ ਪਰਸੈਂਟ ਸਾਡੀ ਆਬਾਦੀ ਵੱਧਦੀ ਹੈ। ਭਾਰਤ ਸਰਕਾਰ ਤਾਂ ਪਹਿਲਾਂ ਹੀ ਸਾਨੂੰ ਖਤਮ ਕਰਨਾ ਚਾਹੁੰਦੀ ਹੈ ਅਤੇ ਅਸੀਂ ਖਤਮ ਹੋਣ ਲਈ ਰਾਹ 'ਤੇ ਆਪਣੇ ਆਪ ਹੀ ਤੁਰੇ ਹੋਏ ਹਾਂ। ਮੇਰੀਆਂ ਗੱਲਾਂ ਨੂੰ ਮਹਿਜ ਕੋਈ ਲੈਕਚਰ ਜਾਂ ਭਾਸ਼ਣ ਸਮਝ ਕੇ ਅੱਖੋਂ ਪਰੋਖੀ ਨਾ ਕਰਨਾ। ਕੁਦਰਤ ਸੁਨੇਹਾ ਦਿੰਦੀ ਹੈ, ਕੁਦਰਤ ਬੋਲਦੀ ਹੈ, ਗੁਰੂ ਬੋਲਦਾ, ਉਹ ਦੱਸਦਾ, ਉਹ ਚੋਣ ਕਰਦਾ ਕਿ ਮੈਂ ਕਿਹਦੇ 'ਚੋਂ ਬੋਲਣਾ। ਉਹ ਕੁਝ ਗੱਲਾਂ ਵਾਸਤੇ ਕਿਸੇ 'ਚੋਂ ਬੋਲਦਾ, ਉਹ ਕੁਝ ਗੱਲਾਂ ਵਾਸਤੇ ਹੋਰ ਕਿਸੇ 'ਚੋਂ ਬੋਲਦਾ। ਉਹ ਇਸੇ ਤਰ੍ਹਾਂ ਸਾਰੇ ਸਰੀਰ ਉਹਦੇ ਨੇ, ਉਹ ਵੱਖਰੇ ਵੱਖਰੇ ਆਪਣੇ ਸਰੀਰਾਂ 'ਚੋਂ ਬੋਲਦਾ। ਇਹ ਸੋਚ ਕੇ ਗੱਲ ਨੂੰ ਅੱਗੇ ਪਿੱਛੇ ਕਰ ਲਓ, ਲੈ ਉਹ ਫਲਾਣਾ ਬੋਲਦਾ, ਇਹ ਬੜਾ ਹੈਗਾ। ਇਹਨਾਂ ਗੱਲਾਂ 'ਚੋਂ ਬਾਹਰ ਨਿਕਲੀਏ ਤਾਂ ਸਿਆਣੇ ਬਣੀਏ। ਗੁਣ ਬੱਚੇ ਕੋਲੋਂ ਵੀ ਮਿਲੇ ਤਾਂ ਲੈ ਲਓ, ਅਕਲ ਦੀ ਗੱਲ ਮੂਰਖ ਕੋਲੋਂ ਵੀ ਮਿਲ ਜੇ ਉਹ ਵੀ ਲੈ ਲਓ। ਸਾਂਝ ਕਰੀਜੈ ਗੁਣਾ ਕੇਰੀ, ਛੋਡ ਅਵਗੁਣ ਚੱਲੀਐ। ਗੁਰੂ ਸਾਹਿਬ ਨੇ ਤਾਂ ਗੁਰਬਾਣੀ 'ਚ ਸਿਧਾਂਤ ਹੀ ਬੜਾ ਵਧੀਆ ਦਿੱਤਾ ਹੈ। ਜਿਸ ਵੀ ਵਿਅਕਤੀ ਨੂੰ ਅਸੀਂ ਮਿਲਦੇ ਹਾਂ, ਜਿਸ ਵੀ ਵਿਅਕਤੀ ਨਾਲ ਸਾਡਾ ਕੋਈ ਸੰਬੰਧ ਬਣਿਆ, ਸਾਡੇ ਸੰਬੰਧ ਦਾ ਆਧਾਰ ਗੁਣ ਹੋਣੇ ਚਾਹੀਦੇ ਹਨ। ਉਸ ਦੇ ਗੁਣ ਲੈ ਲਓ, ਉਸ ਦੇ ਜਿਹੜੇ ਅਵਗੁਣ ਨੇ ਉਹ ਛੱਡ ਦਿਓ, ਨਾ ਲਓ। ਹੋਰ ਵੀ ਕਈ ਗੱਲਾਂ ਕਰਨ ਵਾਲੀਆਂ ਸਨ, ਉਹ ਅਗਲੇ ਐਪੀਸੋਡਾਂ ਦੇ ਵਿੱਚ ਵੱਖਰੇ ਵੱਖਰੇ ਤਰੀਕੇ ਜਿਸ ਦਿਨ ਯਾਦ ਆਈਆਂ ਕਰਦੇ ਰਹਾਂਗੇ। ਕੰਮ ਉਹੀ ਸਿਰੇ ਚੜ੍ਹਦਾ ਜਿਸ ਨੂੰ ਅਸੀਂ ਆਪਣੇ ਚੇਤੇ ਦੇ ਵਿੱਚ ਰੱਖਦੇ ਹਾਂ। ਮਕਾਨ ਪਾਉਣਾ ਹੋਵੇ, ਕਿਸੇ ਬੱਚੇ ਦਾ ਵਿਆਹ ਸ਼ਾਦੀ ਕਰਨੀ ਹੋਵੇ, ਇਹ ਨਹੀਂ ਕਿ ਬਸ ਫੜੋ ਤੇ ਵਿਆਹ ਕਰ ਦਿਓ ਤੇ ਉਹ ਚਲੋ ਜੀ ਚੱਕੋ ਬੈਂਕ 'ਚੋਂ ਪੈਸੇ ਕਢਾਓ ਤੇ ਮਕਾਨ ਛੱਤ ਲਓ। ਇੱਦਾਂ ਕਦੇ ਨਹੀਂ ਹੁੰਦੀ। ਕਈ ਕਈ ਸਾਲਾਂ ਤੱਕ ਲੰਬੀ ਵਿਉਂਤਬੰਦੀ ਚੱਲਦੀ ਹੈ। ਮੇਰੇ ਸਤਿਕਾਰਯੋਗ ਭੈਣੋ, ਭਰਾਵੋ, ਵੀਰੋ, ਬਜ਼ੁਰਗੋ, ਭਾਈਓ, ਅਸਾਂ ਨੇ ਇੱਕ ਦੇਸ਼ ਦੀ ਸਿਰਜਣਾ ਕਰਨੀ ਹੈ, ਖਾਲਿਸਤਾਨ ਦੀ ਸਥਾਪਤੀ ਕਰਨੀ ਹੈ। ਇਹ ਇਕੱਲੇ ਲੀਡਰਾਂ ਦਾ ਕੰਮ ਨਹੀਂ ਹੁੰਦਾ, ਪੂਰੀ ਆਵਾਮ ਨੂੰ, ਪੂਰੇ ਲੋਕਾਂ ਨੂੰ, ਪੂਰੀ ਜਨਤਾ ਨੂੰ, ਸਾਨੂੰ ਹਰੇਕ ਨੂੰ ਇਕੱਲੇ ਇਕੱਲੇ ਨੂੰ ਆਪਣੇ ਆਪਣੇ ਤਰੀਕੇ ਅਸੀਂ ਜੋ ਸਹਿਯੋਗ ਕਰ ਸਕਦੇ ਹਾਂ ਉਹ ਸਾਨੂੰ ਕਰਨਾ ਪੈਣਾ। ਜੇ ਤੁਹਾਡੇ ਕੋਲ ਰਾਜਨੀਤਿਕ ਪ੍ਰਤਿਭਾ ਹੈ ਤਾਂ ਰਾਜਨੀਤਿਕ ਗੱਲ ਕਰੋ। ਜੇ ਤੁਸੀਂ ਧਾਰਮਿਕ ਖੇਤਰ ਦੇ ਵਿੱਚ ਮਾਹਰ ਹੋ, ਧਾਰਮਿਕ ਪ੍ਰਚਾਰ ਕਰੋ। ਜੇ ਤੁਸੀਂ ਆਰਥਿਕਤਾ ਦੇ ਵਿੱਚ ਮਾਹਰ ਹੋ ਤਾਂ ਲੋਕਾਂ ਨੂੰ ਦੱਸੋ ਬਚਤ ਕਿਵੇਂ ਕੀਤੀ ਜਾ ਸਕਦੀ ਹੈ। ਜੇ ਤੁਸੀਂ ਡਾਕਟਰ ਹੋ ਤਾਂ ਲੋਕਾਂ ਨੂੰ ਪੈਸੇ ਦੇ ਲਾਲਚ ਤੋਂ ਬਗੈਰ ਬਗੈਰ ਪਰਹੇਜ਼ ਦੱਸੋ ਕਿਵੇਂ ਕਰਨਾ ਹੈ, ਸਿਹਤਮੰਦ ਕਿਵੇਂ ਰਹਿਣਾ। ਜੇ ਤੁਸੀਂ ਵਾਤਾਵਰਣ ਨਾਲ ਸੰਬੰਧਿਤ ਭੂ ਵਿਗਿਆਨੀ ਹੋ ਤਾਂ ਲੋਕਾਂ ਨੂੰ ਦੱਸੋ ਰੁੱਖ ਕਿਵੇਂ ਲਾਉਣੇ ਹਨ, ਵੱਧਦੀ ਹੋਈ ਗਰਮੀ ਨੂੰ ਕਿਵੇਂ ਘਟਾਉਣਾ ਹੈ, ਮਕਾਨਾਂ ਦੀ ਬਣਤਰ ਕਿਹੋ ਜਿਹੀ ਹੋਵੇ। ਅੱਜ ਕੱਲ੍ਹ ਸਾਰਾ ਕੁਛ ਗੈਰ ਕੁਦਰਤੀ ਤੇ ਗੈਰ ਕੁਦਰਤੀ ਢੰਗਾਂ ਨਾਲ ਸਭ ਕੁਛ ਹੋ ਰਿਹਾ। ਸਾਨੂੰ ਲੋੜ ਹੈ ਅਸੀਂ ਆਪਣੇ ਦਿਮਾਗ ਨੂੰ, ਆਪਣੇ ਸਮੇਂ ਨੂੰ ਕੌਮ ਵਾਸਤੇ ਥੋੜ੍ਹਾ ਬਹੁਤਾ ਸਮਾਂ ਦੇ ਕੇ ਕੁਝ ਨਾ ਕੁਝ ਜ਼ਰੂਰ ਕਰੀਏ। ਜਿਨ੍ਹਾਂ ਨੇ ਇਹ ਐਪੀਸੋਡ ਸੁਣਿਆ ਉਹ ਕੱਲ੍ਹ ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਇੱਕ ਵਾਧੂ ਪਾਠ ਕੌਮ ਲਈ ਕਰਨ ਅਤੇ ਖਾਲਿਸਤਾਨ ਦੀ ਸਥਾਪਤੀ ਲਈ ਅਰਦਾਸ ਕਰਨ। ਇੱਥੇ ਵਿਚਾਰਾਂ ਨੂੰ ਸੰਕੋਚਦਾ ਹੋਇਆ ਆਪ ਜੀ ਤੋਂ ਖਿਮਾ ਮੰਗਦਾ। ਆਪ ਜਿੱਥੇ ਰਹੋ ਖੁਸ਼ ਆਬਾਦ ਅਤੇ ਚੜ੍ਹਦੀਆਂ ਕਲਾ ਵਿੱਚ ਰਹੋ। ਕੱਲ੍ਹ ਮਿਲਦੇ ਹਾਂ ਕਿਸੇ ਨਵੇਂ ਵਿਚਾਰ ਅਤੇ ਨਵੇਂ ਵਿਸ਼ੇ ਦੇ ਨਾਲ ਖਾਲਿਸਤਾਨ ਦੇ ਚੜ੍ਹਦੇ ਹੋਏ ਨਵੇਂ ਸੂਰਜ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।